ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਹ ਨਾ ਬਾਈ ਕਿਸੇ ਨੇ ਢੱਠਾ ਛੱਡਿਆ, ਚੱਲ ਬਾਈ ਛੱਡ ਤਾਂ ਦਿੰਦੇ ਆ, ਵੱਖਰੀ ਗੱਲ ਆ ਖੇਤਾਂ 'ਚ ਹਨਾ। ਇਹ ਭੈਣ ਚੋ ਪਤਾ ਨਹੀਂ ਕਿਹੜਾ ਕੁੱਤਾ ਬੰਦਾ ਸੀਗਾ ਤੇ ਉਹਨੇ ਨਾ ਅੱਖਾਂ ਤੇ ਪੱਟੀ ਬੰਨ੍ਹ ਕੇ ਢੱਠੇ ਨੂੰ ਖੇਤਾਂ 'ਚ ਛੱਡਤਾ ਤੇ ਕੁੱਤਿਆਂ ਨੇ ਨਾ ਬਾਈ ਇਹਦੀ ਜੀਭ ਜੂਬ ਖਾ ਲਈ ਤੇ ਕੰਨ ਖਾ ਲਿਆ। ਮੈਂ ਕਹਿਣਾ ਇਹ ਜਿਹੇ ਥਾਂ ਤੇ ਕੀੜੇ ਪੈਣ ਬੰਦੇ ਦੇ ਭੈਣ ਚੋਦ, ਉਹ ਵੀ ਪਛਤਾਵੇ ਮੇਰਾ ਸਾਲਾ। ਬਾਈ ਜਾਨਵਰ ਦਾ ਕੀ ਕਸੂਰ ਆ, ਜਾਨਵਰ ਨੂੰ ਕੀ ਪਤਾ ਯਾਰ, ਤੁਸੀਂ ਛੱਡਣਾ ਅੱਖਾਂ ਤੇ ਪੱਟੀ ਦਾ ਨਾ ਬੰਨੋ ਯਾਰ। ਇਹਨੂੰ ਹੁਣ ਨਾ ਤਾਂ ਫੜਿਆ ਜਾਂਦਾ ਬਾਈ, ਨਾ ਪੱਟੀ ਲਹਾਉਂਦਾ, ਜੇ ਕੋਲੇ ਜਾਂਦੇ ਆ ਮਾਰਦਾ। ਗਲਤ ਗੱਲ ਆ ਬਾਈ, ਦੱਸਿਓ ਕਮੈਂਟ ਕਰਕੇ ਯਾਰ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਹੋਵੋਗੇ। ਤੇ ਅਸੀਂ ਫਾਰਮ ਤੋਂ ਬਾਅਦ ਗਏ ਦਿਨੇ ਘਰੇ ਬਾਈ, ਰਾਤ ਨੂੰ ਸਾਢੇ ਕੁ ਅੱਠ ਵਜੇ ਫੋਨ ਆਇਆ ਕਿਸੇ ਬੰਦੇ ਦਾ, ਕਹਿੰਦਾ ਐਂ ਕਰਕੇ ਬਾਈ ਦੇਸੀ ਆਂਡਿਆਂ ਦੀ ਟਰੇ ਚਾਹੀਦੀ ਹੈ। ਇੱਕ ਉਹਨਾਂ ਦਾ ਮਰੀਜ਼ ਸੀਗਾ ਤੇ ਛੁੱਟੀ ਦਵਾ ਕੇ ਲਿਆਏ ਸੀ ਘਰੇ, ਬਿਮਾਰ ਬਹੁਤ ਜ਼ਿਆਦਾ ਸੀ, ਨਮੂਨੀਆ ਨਮਾਨੀਆ ਹੋਇਆ ਵਾ ਸੀ ਉਹਨਾਂ ਨੂੰ। ਤੇ ਉਂਝ ਤਾਂ ਮੈਂ ਮਤਲਬ ਵੀ ਸਾਢੇ ਕੁ ਅੱਠ ਹੀ ਹੋਏ ਸੀ, ਚਲੋ ਖੇਤ ਆਪਣੀ ਥੋੜ੍ਹੀ ਦੂਰੀ ਆ, ਬਾਹਲੀ ਦੂਰ ਤਾਂ ਹੈ ਨਹੀਂਗਾ। ਘਰੋਂ ਆ ਕੇ ਚਲੋ ਬੰਦੇ ਨੇ ਕਹਿ ਤਾ ਵਿਚਾਰੇ ਨੇ ਮਾਨ ਤਾਨ ਨਾਲ ਹਨਾ, ਤੇ ਇੱਕ ਆਂਡਿਆਂ ਦੀ ਟਰੇ ਵਾਸਤੇ ਤੇ ਆਉਣਾ ਪਿਆ ਮੈਨੂੰ ਦੁਬਾਰੇ। ਬੱਲਮ ਬੁੱਲਮ ਛੱਡਿਆ ਅੱਗੇ ਤੇ ਮੁਰਗੀਆਂ ਸਾਰੀਆਂ ਸ਼ਾਂਤ ਬੈਠੀਆਂ ਸੀਗੀਆਂ। ਇੱਕ ਗੱਲ ਬਾਈ ਮੈਂ ਹੋਰ ਨੋਟ ਕੀਤੀ ਆ, ਜਦੋਂ ਆਪਾਂ ਲਾਈਟਾਂ ਬੰਦ ਕਰਦੇ ਨਾ, ਮੁਰਗੀਆਂ ਜਮਾਂ ਸ਼ਾਂਤ ਬੈਠੀਆਂ ਸੀ ਸਾਰੀਆਂ, ਓਕੇ ਰਿਪੋਰਟ। ਜਦੋਂ ਚਾਨਣ ਹੋ ਗਿਆ, ਬੱਲਮ ਹੋ ਗਿਆ, ਨਾਲ ਦੀ ਨਾਲ ਫੇਰ ਫੀਡ ਤੇ ਲੱਗ ਗਈਆਂ। ਇਹਦਾ ਮਤਲਬ ਵੀ ਬਾਈ ਇਹ ਤੋਂ ਇਹ ਚੀਜ਼ ਦਾ ਪਤਾ ਲੱਗਦਾ ਵੀ ਜਦੋਂ ਆਪਾਂ ਰਾਤ ਨੂੰ ਲਾਈਟਾਂ ਛੱਡਦੇ ਹਾਂ, ਮੁਰਗੀਆਂ ਸੌਂਦੀਆਂ ਨਹੀਂ, ਨਹੀਂ ਨੀਂਦ ਨਹੀਂ ਪੂਰੀ ਹੁੰਦੀ। ਰਾਤ ਨੂੰ ਸਾਰੇ ਵੀਰ ਨਾ ਬੱਲਮ ਬੰਦ ਕਰਿਆ ਕਰੋ। ਰਾਤ ਨੂੰ ਆਹ ਦੇਖੋ ਤੁਸੀਂ, ਇਹ ਕੇਰਾਂ ਸਾਰੀਆਂ ਸ਼ਾਂਤ ਬੈਠੀਆਂ, ਕੰਧਾਂ ਤੇ ਚੜ੍ਹੀਆਂ ਬੈਠੀਆਂ, ਥੱਲੇ ਬੈਠੀਆਂ। ਤੇ ਜਦੋਂ ਮੈਂ ਬੱਲਮ ਛੱਡਿਆ, ਦੋ ਚਾਰ ਮਿੰਟਾਂ ਬਾਅਦ ਦੁਬਾਰੇ ਦੇਖਿਆ ਨਾ ਬਾਈ, ਸਾਰੀਆਂ ਜਾ ਕੇ ਫੀਡ ਤੇ ਫੇਰ ਲੱਗ ਗਈਆਂ। ਇਹਦਾ ਮਤਲਬ ਇਹੀ ਹੈ ਬਾਈ, ਇਹਨਾਂ ਨੂੰ ਸੌਣ ਦਾ ਟਾਈਮ ਰਾਤ ਦੀ ਹੁੰਦਾ, ਬੱਲਮ ਬੰਦ ਕਰਿਆ ਕਰੋ ਮੇਰਾ ਵੀਰ। ਤੇ ਉਸ ਤੋਂ ਬਾਅਦ ਆਂਡੇ ਦੇਖੇ ਸੀਗੇ, ਦੋ ਤਿੰਨ ਟਰੇਆਂ ਦਾ ਪਹਿਲਾਂ ਦੇ ਦਿੱਤੀਆਂ ਕਿਸੇ ਨੂੰ, ਟਰੇ ਇੱਕ ਪਈ ਸੀਗੀ ਤੇ ਬਾਈ ਵਾਸਤੇ ਫਿਰ ਆਂਡਿਆਂ ਦੀ ਟਰੇ ਪੈਕ ਕੀਤੀ। ਬਹੁਤ ਜ਼ਿਆਦਾ ਬਿਮਾਰ ਸੀ ਬਾਈ ਤੇ ਐਮਰਜੈਂਸੀ ਚੋਂ ਆਏ ਸੀਗੇ ਤੇ ਨਮੂਨੀਆ ਨਮਾਨੀਆ ਹੋਇਆ ਵਾ ਸੀ ਵਿਚਾਰਿਆਂ ਨੂੰ। ਚਲੋ ਉਹ ਦੂਜੇ ਚਿੱਟੇ ਆਂਡੇ ਖਾਂਦੇ ਨਹੀਂ, ਦੇਸੀ ਆਂਡੇ ਆਪਾਂ ਪਿਓਰ ਵਧੀਆ ਆਂਡੇ ਹੁੰਦੇ ਆਪਣੇ ਕੋਲੇ, ਵਿਚਾਰੇ ਪਹਿਲਾਂ ਵੀ ਲੈ ਕੇ ਜਾਂਦੇ ਆ। ਤੇ ਰਾਤ ਨੂੰ ਉੱਠ ਕੇ ਫਿਰ ਇਹਨਾਂ ਵਾਸਤੇ ਟਰੇ ਆਂਡਿਆਂ ਦੀ ਲੈ ਕੇ ਗਿਆ ਮੈਂ। ਤੇ ਕਿਉਂ ਆਏ ਆ ਬਾਈ, ਜੇ ਕੁਆਲਿਟੀ ਵਧੀਆ ਹੁੰਦੀ ਆ, ਬੰਦਾ ਦੁਬਾਰੇ ਫੇਰ ਹੀ ਮਤਲਬ ਵੀ ਮੰਗਦਾ ਹੁੰਦਾ, ਨਹੀਂ ਆਂਡਿਆਂ ਦਾ ਘਾਟਾ ਨਹੀਂ ਹੁੰਦਾ ਹਨਾ। ਅਗਲਾ ਬਾਜ਼ਾਰ ਚੋਂ ਲੈ ਕੇ ਵੀ ਖਾ ਜਾਂਦਾ, ਜਿੱਥੇ ਇਹਨੇ ਇੱਕ ਖਾਣਾ ਉੱਥੇ ਚਾਰ ਖਾ ਜਾਂਦਾ, ਚਿੱਟੇ ਜਿਹੇ ਲੈ ਕੇ ਨਾਲ ਸਸਤੇ ਮਿਲਦੇ ਆ। ਪਰ ਐਂ ਵੀ ਬਾਈ ਜੇ ਦੋ ਰੁਪਈਏ ਆਪਾਂ ਵੱਧ ਲਾਵਾਂਗੇ ਤਾਂ ਚੰਗੀ ਕੁਆਲਿਟੀ ਮਿਲੂਗੀ। ਹੁਣ ਉਹ ਡਾਕਟਰ ਨੇ ਸਪੈਸ਼ਲ ਕਿਹਾ, ਕਹਿੰਦਾ ਵੀ ਦੇਸੀ ਆਂਡਾ ਵਧੀਆ ਚਾਹੀਦਾ, ਜਿਹੜਾ ਫਾਰਮ ਵਾਲਾ ਹੋਵੇ, ਬਾਲਿਆ ਵਾਲਾ ਨਾ ਹੋਵੇ ਤੇ ਦੂਜਾ ਕੈਮੀਕਲ ਵਾਲਾ ਨਾ ਹੋਵੇ ਹਨਾ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ, ਮੈਂ ਥੋੜ੍ਹੇ ਟਾਈਮ ਬਾਅਦ ਦੇਖਿਆ ਦੁਬਾਰੇ ਜਾ ਕੇ ਫੇਰ ਫੀਡ ਤੇ ਲੱਗ ਗਈਆਂ। ਇਹਦਾ ਮਤਲਬ ਇਹੀ ਆ ਬਾਈ, ਰਾਤ ਨੂੰ ਲਾਈਟਾਂ ਬੰਦ ਕਰਿਆ ਕਰੋ, ਨਹੀਂ ਤਾਂ ਇਹ ਫੀਡ ਖਾ ਖਾ ਕੇ ਵਜ਼ਨ ਵਧਾਉਣਗੀਆਂ ਤੇ ਆਂਡੇ ਘੱਟ ਦੇਣਗੀਆਂ, ਸਾਰੀ ਧੂਫ ਕਰ ਦੇਣਗੀਆਂ ਫੀਡ ਦੀ ਤੁਹਾਡੀ ਦੀ ਇਹ। ਤੇ ਚਲੋ ਕੱਤੀ ਚੱਕੀ ਟਰੇ ਤੇ ਬਲਮ ਬੁਲਮ ਕੀਤੇ ਬੰਦ, ਇਹ ਲਾਇਆ ਫਾਰਮ ਨੂੰ ਜਿੰਦਾ ਤੇ ਜਾਂਦੇ ਸੀਗੇ ਬਾਈ। ਟਾਈਮ ਸੀਗਾ ਪੌਣੇ ਕੁ ਅੱਠ, ਸਾਢੇ ਕੁ ਅੱਠ, ਪੌਣੇ ਕੁ ਨੌ ਦਾ ਟਾਈਮ ਸੀਗਾ। ਤੇ ਚਲੋ ਬਾਈ ਨੇ ਜੇ ਕਹੀ ਦਿੱਤਾ ਸੀ ਬਾਈ ਹਨਾ, ਫਿਰ ਜਾਣਾ ਪੈਂਦਾ ਯਾਰ ਹਨਾ, ਮੂੰਹ ਉੱਥੇ ਲੱਗਦਾ ਹੁੰਦਾ ਬੰਦਾ। ਚਲੋ ਆਪਾਂ ਚੀਜ਼ ਵੇਚਣੀ, ਅਗਲੇ ਨੇ ਪੈਸੇ ਦੇਣੇ, ਵਧੀਆ ਚੀਜ਼ ਲੱਗੀ ਬੰਦੇ ਨੇ ਫੇਰ ਹੀ ਕਿਹਾ ਸੀਗਾ ਹਨਾ। ਤੇ ਫਾਰਮ ਨੂੰ ਜਿੰਦਾ ਜੁੰਦਾ ਲਾਇਆ, ਹਨੇਰਾ ਸੀਗਾ ਬਾਹਲਾ, ਬੈਟਰੀ ਮੈਂ ਘਰੇ ਭੁੱਲਿਆ ਸੀਗਾ।
ਤੇ ਜਿੰਦਾ ਜੁੰਦਾ ਲਾ ਕੇ ਤੇ ਆਂਡਿਆਂ ਦੀ ਟਰੇ ਚੱਕੀ, ਆਂਡਿਆਂ ਦੀ ਟਰੇ ਚੱਕ ਕੇ ਤੇ ਆਪਾਂ ਲਿਮੋਜਨ ਜਾਂਦੇ ਸੀਗੇ। ਹੁਣ ਫਾਰਮ ਦਾ ਜਿੰਦਾ ਇੱਕ ਵਾਰੀ ਦੁਬਾਰੇ ਫੇਰ ਦੇਖ ਲਈਏ। ਉਹ ਐ ਤੇ ਬਾਈ ਹੋਰ ਤਾਂ ਕੋਈ ਚੀਜ਼ ਨਹੀਂ, ਕੁੱਤੇ ਕੱਤਿਆਂ ਦਾ ਹੀ ਡਰ ਹੁੰਦਾ ਗਾ ਨਾ, ਆਪਣੇ ਕੁੱਤੇ ਕੱਤੇ ਰੱਖੇ ਵੇ ਇੱਥੇ। ਤੇ ਪਹੀ ਤੋਂ ਆਪਾਂ ਲਿਮੋਜਨ ਥੋੜੀ ਜਿਹੀ ਪਾਸੇ ਖੜਾਤੀ ਸੀ ਮੋਟਰ ਕੋਲੇ, ਤੇ ਨਾਲ ਹੀ ਸੀਗੀ ਮੋਟਰ। ਤੇ ਲਿਮੋਜਨ ਤੇ ਰੱਖੀ ਆਪਾਂ ਟਰੇ। ਤੇ ਇੱਕ ਨਾ ਬਾਈ ਗੱਲ ਹੋਰ ਆ ਗਈ, ਸਰਦੀ ਦੇ ਵਿੱਚ ਇਹੀ ਸਿਸਟਮ ਹੁੰਦਾ, ਸਰਦੀ ਦੇ ਵਿੱਚ ਲੋਕ ਆਂਡੇ ਜ਼ਿਆਦਾ ਤਾਂ ਹੀ ਖਾਂਦੇ ਆ ਕਿ ਇਹਦੇ ਵਿੱਚ ਵਿਟਾਮਿਨ ਬਹੁਤ ਜ਼ਿਆਦਾ ਹੁੰਦਾ ਬਾਈ। ਗਰਮੀ ਦੇ ਵਿੱਚ ਵੀ ਉਹ ਖਾਂਦੇ ਆ ਜਿਹੜੇ ਜਿੰਮ ਮਤਲਬ ਵੀ ਲਾਉਂਦੇ ਆ ਹਨਾ, ਪ੍ਰੋਟੀਨ ਤੌਰ ਤੇ ਬਾਈ। ਆਪਾਂ ਕਹਿੰਦੇ ਵੀ ਸਿਆਲ ਚ ਆਂਡੇ ਖਾਂਦੇ, ਨਹੀਂ ਬਾਈ, ਗਰਮੀ ਸਰਦੀ ਦੋਨਾਂ ਟਾਈਮ ਹੀ ਆਂਡਾ ਵਿਕਦਾ, ਜਿਹੜੇ ਬੰਦੇ ਨੇ ਆਪਦਾ ਸਰੀਰ ਦੇਖਣਾ ਹੋਵੇ ਹਨਾ। ਤੇ ਕੁਆਲਿਟੀ ਚੰਗੀ ਹੋਵੇ ਬਾਈ, ਫੇਰ ਹੀ ਸਰੀਰ ਵਿੱਚ ਜਾਨ ਪਊਗੀ, ਫੇਰ ਹੀ ਬੰਦਾ ਕੰਮ ਕਰੂਗਾ ਹਨਾ। ਜੇ ਕੁਆਲਿਟੀ ਸਹੀ ਨਹੀਂ, ਫਿਰ ਆਂਡਾ ਵੀ ਕੀ ਕਰਨਾ ਖਾ ਕੇ ਹਨਾ। ਤੇ ਵੀਡੀਓ ਚੰਗੀ ਲੱਗੀ ਬਾਈ, ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਭਰਾ, ਤੁਹਾਡੇ ਨਾਲ ਹੀ ਸਾਰਾ ਕੁਝ ਹੈ ਨਾ। ਸੋਸ਼ਲ ਮੀਡੀਆ ਆਪਣਾ ਇੱਕ ਪਰਿਵਾਰ ਹੁੰਦਾ ਗਾ ਤੇ ਹਰੇਕ ਭਰਾ ਪੰਜਾਬੀ ਨੂੰ, ਚਾਹੇ ਪੰਜਾਬੀ ਚਾਹੇ ਕੋਈ ਵੀ, ਸਪੋਰਟ ਕਰਿਆ ਕਰੋ ਸਾਰਿਆਂ ਨੂੰ। ਤੇ ਮੈਸੇਜ ਕਰਕੇ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਮੇਰਾ ਬਾਈ ਜ਼ਰੂਰ ਦੱਸਿਆ ਕਰੋ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਮੈਂ ਘਰੇ ਆ ਕੇ ਪੰਜ ਚਾਰ ਆਂਡੇ ਆਪਦੇ ਵਾਸਤੇ ਰੱਖੇ, ਤੁਸੀਂ ਦੇਖ ਸਕਦੇ ਹੋ ਬਾਈ, ਇਹ ਆਪਣਾ ਦੇਸੀ ਅੰਡਾ ਜਿਹੜਾ ਘਰ ਵਾਲਾ, ਮੈਂ ਇਹਨਾਂ ਨੂੰ ਟਰੇ ਦਿੱਤੀ ਆ ਬਾਈ ਨੂੰ। ਆਂਡੇ ਦੀ ਕੁਆਲਿਟੀ ਜਰਦੀ ਵੀ ਆਂਡੇ ਦੀ ਪੂਰੀ ਵਧੀਆ ਗਾੜੀ ਤੇ ਵਿੱਚੋਂ ਆਂਡਾ ਵੀ ਬਹੁਤ ਗਾੜਾ ਸੀਗਾ ਬਾਈ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਆਪਣੇ ਘਰ ਵਾਲੇ ਆਂਡੇ ਆ ਬਾਈ, ਜਿਹੜੇ ਆਪਣੇ ਆਪਦੇ ਫਾਰਮ ਤੇ ਹੁੰਦੇ ਆ, ਦੇਸੀ ਆਰ ਆਈ ਆਰ ਦੇ। ਧੰਨਵਾਦ ਬਾਈ ਸਾਰਿਆਂ ਦਾ।